ਅਸੀਂ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ patna sahib ਦੀ ਪਾਵਨ ਧਰਤੀ ਦੀਆਂ, ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਵਨ ਪਵਿੱਤਰ ਛੋਹ ਪ੍ਰਾਪਤ ਵੱਖ-ਵੱਖ ਇਤਿਹਾਸਿਕ ਸਥਾਨਾਂ ਦੀਆਂ। ਤੋਂ ਅਸੀਂ ਇਸ ਵੇਲੇ ਮੌਜੂਦ ਹਾਂ ਗੰਗਾ ਨਦੀ 'ਚ, ਜਿੱਥੇ ਅਸੀਂ ਹੁਣ ਇਸ ਕਿਸ਼ਤੀ ਦੇ ਰਾਹੀਂ ਪਹੁੰਚੇ ਹਾਂ ਗੁਰੂ ਸਾਹਿਬ ਦੀ ਪਾਵਨ ਪਵਿੱਤਰ ਛੋਹ ਸਥਾਨ ਗੁਰਦੁਆਰਾ ਕੰਗਣ ਘਾਟ। ਤੋਂ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਗੁਰਦੁਆਰਾ ਕੰਗਣ ਘਾਟ ਤੇ ਦੱਸਦੇ ਹਾਂ ਇਸ ਪਾਵਨ ਪਵਿੱਤਰ ਸਥਾਨ ਦਾ ਇਤਿਹਾਸ। ਇਹ ਕੰਗਣ ਘਾਟ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਪਹੁੰਚੇ ਹਾਂ, ਕੁਝ ਸ਼ਰਧਾਲੂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਭਾਜੀ, ਕਿਸ ਤਰ੍ਹਾਂ ਲੱਗਿਆ ਇਹ ਲੌਕਿਕ ਨਜ਼ਾਰਾ?
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਾਲ ਅਵਸਥਾ ਦੇ ਵਿੱਚ ਇੱਥੇ ਕੰਗਣ ਘਾਟ ਗੁਰਦੁਆਰਾ ਜਿਹੜਾ ਕਿ ਸਥਿਤ ਹੈਗਾ ਵਾ, ਗੰਗਾ ਘਾਟ ਦੇ ਬਿਲਕੁਲ ਨਾਲ ਹੈਗਾ ਵਾ, ਤੇ ਇੱਥੇ ਉਹ ਖੇਡਿਆ ਕਰਦੇ ਸਨ। ਤੇ ਇਹ ਅਦਭੁਤ ਤੇ ਅਲੌਕਿਕ ਨਜ਼ਾਰਾ ਹੈਗਾ ਵਾ, ਜਿਹੜੇ ਕਿ ਦੁਨੀਆ ਦੇ ਵਿੱਚ ਬੜੀ ਦੇਸ਼ੋਂ ਪ੍ਰਦੇਸ਼ੋਂ ਲੋਕੀ ਇੱਥੇ ਨਤਮਸਤਕ ਹੋਣ ਲਈ ਆਇਆ ਕਰਦੇ ਹਨ। ਤੇ ਅਸੀਂ ਵਡਭਾਗੀ ਹਾਂ ਕਿ ਅਸੀਂ ਸਾਰੇ ਸਾਨੂੰ ਮੌਕਾ ਮਿਲਿਆ ਇਸ ਘਾਟ ਦੇ ਉੱਤੇ ਆਉਣ ਦਾ।
ਬਿਨਾਂ ਸ਼ੱਕ ਬੜਾ ਅਦਭੁਤ ਨਜ਼ਾਰਾ ਔਰ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਬਾਲਾ ਪ੍ਰੀਤਮ ਆਪਣੇ ਸੰਗੀ ਸਾਥੀਆਂ ਨਾਲ ਖੇਡਦੇ ਸੀ। ਬੜੀਆਂ ਇਤਿਹਾਸ ਜਿਹੜੇ ਘਟਨਾਵਾਂ ਇਸ ਜਗ੍ਹਾ ਦੇ ਨਾਲ ਜੁੜੀਆਂ ਨੇ।
ਹਾਂਜੀ, ਬਿਲਕੁਲ ਜੀ। ਇਹ ਕੰਗਣ ਘਾਟ ਗੁਰਦੁਆਰਾ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਬਾਲ ਅਵਸਥਾ ਵਿੱਚ ਜਦੋਂ ਇੱਥੇ ਖੇਡਦੇ ਸੀ, ਇੱਥੇ ਪੰਡਤ ਸ਼ਿਵਦਾਸ ਜੀ ਦਾ ਘਰ ਸੀਗਾ। ਉੱਥੇ ਖੇਡਦੇ ਖੇਡਦੇ ਜਦੋਂ ਉਹਨਾਂ ਕੰਗਣ ਆਪਣਾ ਗੰਗਾ ਨਦੀ 'ਚ ਸੁੱਟ ਦਿੱਤਾ ਤੇ ਉਹਨਾਂ ਮਾਤਾ ਜੀ ਨੂੰ ਸ਼ਿਕਾਇਤ ਕੀਤੀ ਕਿ ਇਹਨਾਂ ਆਪਣਾ ਜਿਹੜਾ ਕੰਗਣ ਆ ਉਹ ਸੋਨੇ ਦਾ ਜਿਹੜਾ ਵਾ ਉਹ ਪਾਣੀ ਦੇ ਵਿੱਚ ਸੁੱਟ ਦਿੱਤਾ। ਉਹ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਕੰਗਣ ਨਹੀਂ ਸੁੱਟਿਆ, ਕੰਗਣ ਉਹਦੇ ਵਿੱਚੋਂ ਜਿਹੜਾ ਤੁਹਾਡਾ ਕੰਗਣ ਆ ਉਹ ਲੱਭ ਲਓ। ਜਦੋਂ ਉਹਨਾਂ ਫਿਰ ਜਦੋਂ ਇਹਦੇ ਵਿੱਚ ਚੁੱਭੀ ਮਾਰੀ ਗੰਗਾ ਦੇ ਵਿੱਚ, ਤੇ ਇਹਦੇ ਵਿੱਚ ਹਜ਼ਾਰਾਂ ਲੱਖਾਂ ਹੀ ਜਿਹੜੇ ਕੰਗਣ ਸਨ। ਇਹ ਗੁਰੂ ਦਾ ਜਿਹੜਾ ਬੜਾ ਅਲੌਕਿਕ ਉਹਨਾਂ ਦੀਆਂ ਸ਼ਕਤੀਆਂ ਨੇ, ਅਲੌਕਿਕ ਨਜ਼ਾਰੇ ਨੇ, ਅਦਭੁਤ ਨਜ਼ਾਰੇ ਨੇ। ਪਿਛਲੇ ਦਿਨੀ ਜਿਹੜਾ ਪਿਛਲੇ ਕੁਝ ਸਾਲਾਂ ਚੋਂ ਇੱਥੋਂ ਦੀ ਪਟਨਾ ਸਰਕਾਰ ਨੇ, ਜਿਹੜੀ ਬਿਹਾਰ ਸਰਕਾਰ ਸੀ, ਉਹਨੇ ਇੱਥੇ ਸਟੀਮਰ ਦੀ ਸੇਵਾ ਜਿਹੜੀ ਸ਼ੁਰੂ ਕੀਤੀ, ਜਿਹਨੂੰ ਬੋਟ ਦੀ ਸੇਵਾ ਕਹਿੰਦੇ ਆ, ਉਹ ਗੁਰਦੁਆਰਾ ਗਊ ਘਾਟ ਤੋਂ ਲੈ ਕੇ ਕੰਗਣ ਘਾਟ ਤੱਕ ਚੱਲਦੀ ਹੈ। ਹੁਣ ਆ ਵੇਖੋ, ਇੱਥੇ ਪੁਲ ਦੀ ਵੀ ਉਸਾਰੀ ਕਰ ਦਿੱਤੀ ਗਈ ਹੈ। ਪਿੱਛੇ ਬਹੁਤ ਵੱਡਾ ਵਿਸ਼ਾਲ ਜਿਹੜਾ ਦਰਿਆ ਆ ਗੰਗਾ ਦਾ ਜਿਹੜਾ ਤੱਟ ਆ, ਉੱਥੇ ਸੰਤ ਬਾਬਾ ਭੂਰੀ ਵਾਲਿਆਂ ਨੇ ਇੱਥੇ ਲੰਗਰ ਹਾਲ ਤੇ ਨਾਲ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਜਿਹੜੀ ਪਿਛਲੇ 2 ਸਾਲ ਪਹਿਲੋਂ ਜਿਹਦਾ ਉਦਘਾਟਨ ਕੀਤਾ ਗਿਆ, ਉਹਦੀ ਵੀ ਉਸਾਰੀ ਕੀਤੀ ਗਈ ਹੈ। ਸੰਗਤਾਂ ਦੇਸ਼ ਵਿਦੇਸ਼ ਚੋਂ ਇੱਥੇ ਆ ਕੇ ਗੁਰੂ ਦੇ ਇਤਿਹਾਸ ਨਾਲ ਜੁੜਦੀਆਂ ਨੇ, ਗੁਰੂ ਘਰ ਦੀਆਂ ਖੁਸ਼ੀ ਪ੍ਰਾਪਤ ਕਰਦੀਆਂ।
ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ। ਤੋ ਬਿਲਕੁਲ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਕੰਗਣ ਘਾਟ ਦੇ ਦਰਸ਼ਨ ਕਰਨ ਦੇ ਲਈ। ਬਾਲਾ ਪ੍ਰੀਤਮ ਪਾਤਸ਼ਾਹੀ ਦਸਵੀਂ ਦੀਆਂ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਬਾਲ ਅਵਸਥਾ ਦੇ ਵਿੱਚ ਗੁਰੂ ਸਾਹਿਬ ਬਾਲਾ ਪ੍ਰੀਤਮ ਆਪਣੇ ਸੰਗੀ ਸਾਥੀਆਂ ਦੇ ਨਾਲ ਖੇਡਿਆ ਕਰਦੇ ਸਨ। ਤੋ ਇਸ ਪਾਵਨ ਸਥਾਨ ਦਾ ਇਤਿਹਾਸ ਜਿਹੜਾ ਵਿਸਤਾਰਪੂਰਵਕ ਦੱਸਣ ਦੀ ਸਾਡੇ ਨਾਲ ਮੌਜੂਦ ਨੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਭਾਈ ਕਿਰਪਾਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵਲਿਓ। ਆਪ ਸਾਰੀਆਂ ਸੰਗਤਾਂ ਇਤਿਹਾਸ ਤੋਂ ਜਾਣੂ ਹੋ। ਬਾਲਾ ਪ੍ਰੀਤਮ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪਟਨੇ ਵਿਖੇ ਹੋਇਆ। 7 ਸਾਲ ਦੀ ਅਵਸਥਾ ਤੱਕ ਕਲਗੀਧਰ ਪਿਤਾ ਪਟਨੇ ਵਿਖੇ ਬੜੀਆਂ ਚੋਜਾਂ ਕੀਤੀਆਂ ਨੇ। ਜਿਸ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਕੰਗਣ ਘਾਟ ਸਾਹਿਬ ਹੈ। ਇੱਥੇ ਗੁਰੂ ਜੀ ਛੋਟੇ ਛੋਟੇ ਬੱਚਿਆਂ ਦੇ ਨਾਲ ਆਣ ਕੇ ਖੇਡਿਆ ਕਰਦੇ ਸਨ। ਖੇਡਦਿਆਂ ਖੇਡਦਿਆਂ ਸਤਿਗੁਰੂ ਜੀ ਦਾ ਹੱਥ ਦਾ ਕੰਗਨ ਇੱਕ ਦਿਨ ਗੰਗਾ ਵਿਖੇ ਡਿੱਗ ਪਿਆ। ਬੋਲੋ ਸਤਨਾਮ। ਨਾਲ ਦੇ ਹਾਨੀਆਂ ਬੱਚਿਆਂ ਨੇ ਮਾਤਾ ਗੁਜਰੀ ਜੀ ਨੂੰ ਜਾ ਕੇ ਦੱਸਿਆ ਕਿ ਗੋਬਿੰਦ ਰਾਏ ਜੀ ਦਾ ਕੰਗਨ ਗੰਗਾ ਵਿਖੇ ਡਿੱਗ ਪਿਆ ਹੈ। ਮਾਤਾ ਗੁਜਰੀ ਜੀ ਆਪਣੇ ਦਾਸੀਆਂ ਦੇ ਨਾਲ ਇਸ ਪਵਿੱਤਰ ਸਥਾਨ ਤੇ ਆਏ। ਸਤਿਗੁਰੂ ਜੀ ਨੂੰ ਪੁੱਛਣ ਲੱਗੇ, ਪੁੱਤਰ ਜੀ, ਕੰਗਨ ਤਾਂ ਆਪ ਜੀ ਦੇ ਹੱਥ ਦੋ ਸੀ, ਇੱਕ ਕਿੱਥੇ ਹੈ? ਗੁਰੂ ਜੀ ਦੂਸਰਾ ਕੰਗਨ ਵੀ ਹੱਥ ਵਿੱਚੋਂ ਕੱਢ ਕੇ ਗੰਗਾ ਵਿਖੇ ਵਗਾ ਮਾਰਿਆ। ਬੋਲੋ ਸਤਨਾਮ। ਮਾਂ ਕਹਿਣ ਲੱਗੇ, ਪੁੱਤਰ ਜੀ, ਇੱਕ ਕੰਗਨ ਤਾਂ ਆਪ ਨੇ ਪਹਿਲਾਂ ਹੀ ਛੋੜਤਾ ਸੀ, ਦੂਜਾ ਮੇਰੇ ਹੀ ਸਾਹਮਣੇ ਹੀ ਛੋੜ ਦਿੱਤਾ ਹੈ। ਮਾਤਾ ਜੀ ਨੇ ਬੰਦਿਆਂ ਨੂੰ ਲੱਭਣ ਵਾਸਤੇ ਭੇਜਿਆ। ਜਿਉਂ ਬੰਦੇ ਗੰਗਾ ਵਿਖੇ ਵੜਨ, ਉੱਥੇ ਤਾਂ ਕੰਗਨ ਹੀ ਕੰਗਨ ਨਜ਼ਰ ਆਵਨ। ਹੈਰਾਨ ਹੋ ਗਏ, ਕਹਿਣ ਲੱਗੇ, ਮਾਤਾ ਜੀ, ਗੋਬਿੰਦ ਰਾਏ ਜੀ ਨੇ ਕੇਵਲ ਦੋ ਹੀ ਕੰਗਨ ਛੂਟੇ ਸਨ, ਇੱਥੇ ਤਾਂ ਗਿਣਤੀ ਮਿੰਤੀ ਦਾ ਹਿਸਾਬ ਹੀ ਨਹੀਂ, ਲੱਖਾਂ ਹੀ ਕੰਗਨ ਪਏ ਹਨ, ਕਿਹੜਾ ਕੱਢ ਲਿਆਈਏ? ਸਤਿਗੁਰੂ ਜੀ ਬਚਨ ਕਰਦੇ ਹਨ, ਮਾਤਾ ਜੀ, ਇਹ ਤਾਂ ਮੇਰਾ ਪਿਛਲਾ ਖਜ਼ਾਨਾ ਹੈ, ਆਪ ਆਪਣੇ ਵਾਲੇ ਕੰਗਨ ਹੀ ਕਢਵਾਇਓ, ਬਾਕੀ ਨਾ ਛੇੜਿਓ। ਚੋਜ ਵੇਖ ਕੇ ਸਾਰੇ ਬਿਸਮਾਦ ਹੋਏ। ਇਸੀ ਪਵਿੱਤਰ ਸਥਾਨ ਤੇ ਗੁਰੂ ਜੀ ਦੂਸਰਾ ਚੋਜ ਇੱਕ ਪੰਡਤ ਸ਼ਿਵਦੱਤ ਜੀ ਦੇ ਨਾਲ ਕੀਤੇ। ਪੰਡਤ ਸ਼ਿਵਦੱਤ ਜੀ ਬੜੇ ਸਰਧਾਵਾਨ ਸਨ, ਬੜੇ ਪਿਆਰ ਦੇ ਨਾਲ ਪ੍ਰਭੂ ਦੀ ਪੂਜਾ ਕਰਦੇ ਸਨ, ਆਰਾਧਨਾ ਕਰਦੇ ਸਨ। ਕਦੇ ਕਦਾਈ ਫਲ, ਕਦੇ ਲੱਡੂ, ਹੋਰ ਵੀ ਖਾਣ ਪੀਣ ਵਾਲੀਆਂ ਚੰਗੀਆਂ ਚੰਗੀਆਂ ਵਸਤੂਆਂ ਥਾਲੀ ਸਜਾ ਕੇ ਪਿਆਰ ਦੇ ਨਾਲ ਕਹਿੰਦੇ, ਭਗਵਾਨ ਭੋਗ ਲਗਾਈਏ। ਸਤਿਗੁਰੂ ਜੀ ਉਹਦੇ ਪਿਆਰ ਨੂੰ ਵੇਖਦਿਆਂ ਉਹਦੇ ਅੱਗੋਂ ਝੁਕ ਲੈਂਦੇ ਸਨ ਤੇ ਆਪਣੇ ਹਾਨੀਆਂ ਬੱਚਿਆਂ ਨੂੰ ਵੰਡ ਵੁੰਡ ਕੇ ਛਕਾ ਦਿੰਦੇ ਸਨ, ਛਕ ਜਾਂਦੇ ਸਨ।
ਕਿਸੇ ਨੇ ਦੱਸਿਆ ਤੇਰਾ ਪ੍ਰਸਾਦ ਗੋਬਿੰਦ ਰਾਏ ਜੀ ਚੁੱਕ ਕੇ ਬੱਚਿਆਂ ਨਾਲ ਮਿਲ ਕੇ ਛਕ ਛਕਾ ਜਾਂਦੇ ਨੇ, ਭਗਵਾਨ ਨਹੀਂ ਛਕਦਾ, ਇਹ ਬੱਚੇ ਲੋਕ ਛਕਦੇ ਹਨ। ਇੱਕ ਦਿਨ ਦੀ ਗੱਲ ਹੈ, ਪੰਡਤ ਨੇ ਨਹਾ ਧਵਾ ਕੇ ਪੂਜਾ ਪਾਠ ਕਰਕੇ ਜਦੋਂ ਪ੍ਰਸਾਦ ਨੂੰ ਭੋਗ ਲਗਾਉਣ ਲੱਗਿਆ ਹੈ, ਉਸ ਦਿਨ ਥੋੜ੍ਹੀਆਂ ਥੋੜ੍ਹੀਆਂ ਅੱਖਾਂ ਬੰਦ ਰੱਖੀਆਂ ਨੇ ਤੇ ਥੋੜ੍ਹੀਆਂ ਥੋੜ੍ਹੀਆਂ ਖੁੱਲ੍ਹੀਆਂ ਵੀ ਰੱਖੀਆਂ ਨੇ। ਜਦੋਂ ਕਹਿੰਦਾ ਭਗਵਾਨ ਭੋਗ ਲਗਾਈਏ, ਗੁਰੂ ਜੀ ਪ੍ਰਸਾਦ ਚੁੱਕਣ ਲੱਗੇ ਨੇ, ਪੰਡਤ ਨੇ ਬਾਂਹ ਫੜ ਲਿਆ। ਕਹਿੰਦਾ ਹੇ ਗੋਬਿੰਦ ਰਾਏ, ਮੈਂ ਭਗਵਾਨ ਰਾਮ ਨੂੰ ਭੋਗ ਲਗਾਉਂਦਾ ਹਾਂ, ਆਪ ਜੀ ਪ੍ਰਸਾਦ ਜੂਠਿਆਂ ਕਰਾ ਦਿੰਦੇ ਹੋ। ਜਦੀ ਆਪ ਜੀ ਉਹੀ ਹੋ ਤਾਂ ਉਸੀ ਰੂਪ ਵਿੱਚ ਦਰਸ਼ਨ ਦਿਓ। ਸਤਿਗੁਰੂ ਜੀ ਕਹਿੰਦੇ ਹਨ ਪੰਡਤ ਜੀ, ਆਪ ਜੀ ਦੀ ਇਹੀ ਇੱਛਾ ਹੈ, ਅੱਖਾਂ ਬੰਦ ਕਰੋ। ਬੰਦ ਕੀਤੀਆਂ, ਕਹਿੰਦੇ ਖੋਲੋ। ਖੋਲਿਆ ਤਾਂ ਸਤਿਗੁਰੂ ਜੀ ਦੇ ਦੀਦਾਰ ਉਹ ਭਗਵਾਨ ਰਾਮ ਦੇ ਰੂਪ ਵਿੱਚ ਹੋਏ। ਉਹ ਭਗਵਾਨ ਰਾਮ ਦੇ ਰੂਪ ਵਿੱਚ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਪੰਡਤ ਸੀਬਦੱਤ ਗੁਰੂ ਚਰਨਾਂ ਦਾ ਭੌਰਾ ਬਣ ਗਿਆ, ਸੇਵਕ ਬਣ ਗਿਆ। ਇਹੀ ਸਾਖੀ ਹੈ। ਔਰ ਵੀ ਬੜੀਆਂ ਚੋਜਾਵਾਂ ਸਤਿਗੁਰੂ ਜੀ ਨੇ ਪਟਨੇ ਵਿਖੇ ਕੀਤੀਆਂ ਨੇ। ਆਪ ਸਾਰੀਆਂ ਸੰਗਤਾਂ ਦੇ ਮਹਾਰਾਜ ਕਾਰਜ ਰਾਸ ਕਰਨ, ਸਭ ਦੀਆਂ ਅਰਦਾਸਾਂ ਪੂਰੀਆਂ ਕਰਨ। ਇੰਨੀ ਠੰਡ ਵਿੱਚ ਸਾਰੀਆਂ ਸੰਗਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ prakash purab ਗੁਰਪੁਰਬ ਮਨਾ ਰਹੀਆਂ ਨੇ। ਸਭ ਦੀਆਂ ਮਹਾਰਾਜ ਮੁਰਾਦਾਂ ਪੂਰੀਆਂ ਕਰਨ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਕੰਗਣ ਘਾਟ ਵਿਖੇ ਵਿਸ਼ੇਸ਼ ਪੰਡਾਲ ਸਜਾਇਆ ਗਿਆ ਹੈ। ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਵੱਲੋਂ ਵਿਸ਼ਾਲ ਲੰਗਰ ਹਾਲ ਜਿਹੜਾ ਤਿਆਰ ਕੀਤਾ ਗਿਆ ਹੈ। ਲੰਗਰ ਵਰਤਾਏ ਜਾ ਰਹੇ ਨੇ, ਨਾਲ ਨਾਲ NDRF ਦੀ ਟੀਮ ਵੱਲੋਂ ਇੱਕ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ। ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਸਿਹਤ ਸੰਬੰਧੀ ਮੁਸ਼ਕਿਲ ਆਉਂਦੀ ਹੈ ਤਾਂ ਡਾਕਟਰਾਂ ਦੀ ਟੀਮ ਇੱਥੇ 24 ਘੰਟੇ ਤੈਨਾਤ ਹੈ। ਮੁਕੰਮਲ ਚੈੱਕਅਪ ਕੀਤਾ ਜਾਂਦਾ, ਟੈਸਟ ਕੀਤੇ ਜਾਂਦੇ ਔਰ ਲੋੜ ਅਨੁਸਾਰ ਜਿਹੜੀ ਹੈ ਉਹ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ। ਤੋਂ ਬੇਹੱਦ ਸ਼ਲਾਘਾਯੋਗ ਉਪਰਾਲਾ ਹੈ। 9 ਬਟਾਲੀਅਨ NDRF, ਗ੍ਰਹਿ ਮੰਤਰਾਲੇ, ਭਾਰਤ ਸਰਕਾਰ ਤੋਂ ਇਹ ਵਿਸ਼ੇਸ਼ ਮੈਡੀਕਲ ਕੈਂਪ ਜਿਹੜਾ ਇੱਥੇ ਲਗਾਇਆ ਗਿਆ। ਇਸ ਦੇ ਨਾਲ ਨਾਲ ਬਿਹਾਰ ਟੂਰਿਜ਼ਮ ਕੇਂਦਰ ਵੱਲੋਂ ਵੀ ਵਿਸ਼ੇਸ਼ ਇੱਕ ਕੈਂਪ ਇੱਥੇ ਸਥਾਪਿਤ ਕੀਤਾ ਗਿਆ ਹੈ ਤਾਂ ਜੋ ਪੂਰੇ ਬਿਹਾਰ ਦੇ ਵਿੱਚ ਜੋ ਸੈਲਾਨੀਆਂ ਜਾਂ ਸ਼ਰਧਾਲੂਆਂ ਨੂੰ ਜਾਣਕਾਰੀ ਚਾਹੀਦੀ ਹੈ, ਉਹ ਇੱਥੇ ਉਹਨਾਂ ਨੂੰ ਦੱਸੀ ਜਾਂਦੀ ਕਿ ਕਿਹੜੇ-ਕਿਹੜੇ ਪਾਵਨ ਪਵਿੱਤਰ ਸਥਾਨ ਇੱਥੇ ਮੌਜੂਦ ਨੇ। ਤਾਂ ਗੁਰਦੁਆਰਾ ਕੰਗਣ ਘਾਟ ਦੇ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਵਿਸ਼ਾਲ ਪੰਡਾਲ ਸਜਾਇਆ ਗਿਆ, ਇੱਕ ਵੱਡਾ ਲੰਗਰ ਹਾਲ ਜਿਹੜਾ ਉਹ ਤਿਆਰ ਕੀਤਾ ਗਿਆ ਹੈ। ਤਾਂ ਗੁਰਦੁਆਰਾ ਬਾਲੀਲਾ ਮੈਣੀ ਸੰਗਤ ਸਾਹਿਬ, ਗੁਰਦੁਆਰਾ ਗੁਰੂ ਕਾ ਬਾਗ, ਗੁਰਦੁਆਰਾ ਕੰਗਣ ਘਾਟ ਤੇ ਕਮਿਊਨਿਟੀ ਹਾਲ, ਚਾਰ ਸਥਾਨਾਂ ਤੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਾ ਵੱਲੋਂ ਇਹ ਵਿਸ਼ਾਲ ਲੰਗਰ ਹਾਲ ਤਿਆਰ ਕੀਤੇ ਗਏ ਨੇ, ਜਿੱਥੇ 24 ਘੰਟੇ ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰ ਜਿਹੜੇ ਆ ਉਹ ਵਰਤਾਏ ਜਾ ਰਹੇ ਨੇ।
ਔਰ ਹਰ ਥਾਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਜਿੱਥੇ ਸੰਗਤਾਂ ਸਵੇਰੇ ਸ਼ਾਮ ਲੰਗਰ ਛਕ ਰਹੀਆਂ ਨੇ, ਉੱਥੇ ਹੀ ਵੱਡੀ ਗਿਣਤੀ ਵਿੱਚ ਆਪ ਮੁਹਾਰੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆ ਕੇ ਲੰਗਰ ਤਿਆਰ ਕਰਨ ਤੇ ਲੰਗਰ ਵਰਤਾਉਣ ਦੀ ਸੇਵਾ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੱਡੀ ਵਿਸ਼ਾਲ ਰਸੋਈ ਇੱਥੇ ਜਿਹੜੀ ਹੈ ਆਰਜ਼ੀ ਤੌਰ ਤੇ ਸਥਾਪਿਤ ਕੀਤੀ ਗਈ ਹੈ, ਜਿੱਥੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਇਹ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ prakash purab ਮੌਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਉਚੇਚੇ ਤੌਰ ਤੇ ਇੱਥੇ ਸੇਵਾ ਕਰਨ ਦੇ ਲਈ ਪਹੁੰਚੀਆਂ ਨੇ ਔਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਲੰਗਰ ਤਿਆਰ ਕਰਨ ਦੀ, ਲੰਗਰ ਵਰਤਾਉਣ ਦੀ, ਬਰਤਨਾਂ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੋ ਬੇਹੱਦ ਅਦਭੁਤ ਨਜ਼ਾਰਾ ਇਸ ਵੇਲੇ patna sahib ਦੀ ਇਸ ਪਾਵਨ ਧਰਤੀ ਤੇ ਦੇਖਣ ਨੂੰ ਮਿਲ ਰਿਹਾ ਹੈ। ਇਸ ਰਸੋਈ ਨੂੰ ਵੇਖ ਕੇ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਲੋਕਾਂ ਦੇ ਲਈ, ਕਿੰਨੇ ਸ਼ਰਧਾਲੂਆਂ ਦੇ ਲਈ ਇੱਥੇ ਸਾਰਾ ਦਿਨ ਲੰਗਰ ਤਿਆਰ ਕੀਤਾ ਜਾਂਦਾ ਹੋਊ। ਕਿੱਡੀ ਵਿਸ਼ਾਲ ਰਸੋਈ ਜਿਹੜੀ ਹੈ ਉਹ ਸਥਾਪਿਤ ਕੀਤੀ ਗਈ ਹੈ ਔਰ ਕਿੱਡੀ ਵੱਡੀ ਗਿਣਤੀ ਵਿੱਚ ਇੱਥੇ ਸ਼ਰਧਾਲੂ ਲੰਗਰ ਤਿਆਰ ਕਰਨ ਦੀ ਜਿਹੜੀ ਸੇਵਾ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਤੜਕਸਾਰ 4 ਵਜੇ ਤੋਂ ਲੈ ਕੇ ਦੇਰ ਰਾਤ ਤੱਕ ਇਹ ਲੰਗਰਾਂ ਦੀ ਸੇਵਾ ਲਗਾਤਾਰ ਜਾਰੀ ਰਹਿੰਦੀ ਹੈ। ਸਵੇਰ ਦੀ ਚਾਹ ਤੋਂ ਲੈ ਕੇ ਰਾਤ ਦੇ ਗਰਮ ਦੁੱਧ ਤੱਕ ਤਰ੍ਹਾਂ ਤਰ੍ਹਾਂ ਦੇ ਸਵਾਦੀ ਵਿਅੰਜਨ, ਪ੍ਰਸ਼ਾਦਾ ਪਾਣੀ ਔਰ ਵੱਖ-ਵੱਖ ਸਬਜ਼ੀਆਂ, ਖੀਰ, ਮਠਿਆਈਆਂ ਤੋਂ ਅਨੇਕਾਂ ਪ੍ਰਕਾਰ ਦੇ ਸਵਾਦੀ ਲੰਗਰ ਜਿਹੜੇ ਇੱਥੇ ਵਰਤਾਏ ਜਾ ਰਹੇ ਨੇ। ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਛਕ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ।
ਬਾਬਾ ਜੀ, ਕੀ ਨਾਮ ਹੈ, ਕਿੱਥੋਂ ਆਏ?
ਬੜੀ ਮਹਾਰਾਜ ਅੰਮ੍ਰਿਤਸਰ ਜ਼ਿਲ੍ਹੇ ਤੋਂ ਮਹਿਤਾ ਚੌਂਕ ਲਾਗੇ ਪਿੰਡ ਅਰਜਨ ਮਾਂਗਾ।
ਗੁਰੂ ਸਾਹਿਬ ਦੀ ਪਾਵਨ ਧਰਤੀ ਤੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਿਆ,
ਬਹੁਤ ਜ਼ਿਆਦਾ ਬਹੁਤ ਸਕੂਨ ਹੋਇਆ ਮਨ ਨੂੰ, ਬੜੀ ਖੁਸ਼ੀ ਹੋਈ ਹੈ। ਕਰਨ ਵਾਲੇ ਤਾਂ ਨਹੀਂ ਹੈਗੇ ਸੇਵਾ, ਤੇ ਮਹਾਰਾਜ ਨੇ ਬੜੀ ਸੇਵਾ ਉਹਦੀ ਸਾਰੇ ਹੀ ਬਜ਼ੁਰਗ ਜੇ ਹੈਗੇ, ਬੜੀ ਮਿਹਰ ਕਿਰਪਾ ਹੈ।
ਬਖਸ਼ਿਸ਼ ਹੈ ਸੇਵਾ ਦਾ। ਹਰ ਸਾਲ ਆਉਂਦੇ ਹੋ? ਕਿੰਨੇ ਸਾਲਾਂ ਤੋਂ ਆ ਰਹੇ ਹੋ?
ਪਹਿਲੀ ਵਾਰ ਆਏ ਮਹਾਰਾਜ।
ਅੱਛਾ, ਪਹਿਲੀ ਵਾਰ ਆਏ ਹੋ।
ਹਾਂਜੀ, ਬਹੁਤ ਮਿਹਰ ਹੋਈ ਮਹਾਰਾਜ,
ਕਿਸ ਤਰ੍ਹਾਂ ਲੱਗਿਆ ਇਹ ਅਦਭੁਤ ਨਜ਼ਾਰਾ?
ਬਹੁਤ ਜ਼ਿਆਦਾ ਆਨੰਦ ਹੀ ਆਇਆ, ਕੋਈ ਗੱਲ ਕਰਨ ਵਾਲੀ ਨਹੀਂ ਰਹਿ ਗਈ। ਦੱਸੀਏ ਤੁਹਾਨੂੰ ਕੀ, ਇੰਨਾ ਮਜ਼ਾ ਆਇਆ ਜੇ ਕੋਈ ਗੱਲ ਨਹੀਂ ਕਰਨ। ਬੜੀ ਮਹਾਰਾਜ ਦੀ ਕਿਰਪਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ, ਵਾਹਿਗੁਰੂ, ਆਨੰਦ ਆ ਜੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਇਹੋ ਜਿਹਾ ਕਿਤੇ ਵੇਖ ਨਹੀਂ ਸਕਦੇ ਕਿ ਜਿਹੋ ਜਿਹਾ ਨਜ਼ਾਰਾ ਆਉਣ ਡਿਆ ਵਾ।
ਇਹ ਨਜ਼ਾਰਾ ਦੇਖਿਆ ਸੀ ਐ? ਹਾਂਜੀ,
ਹਾਂਜੀ, ਮਹਾਰਾਜ ਨੇ ਬਹੁਤ ਇਸ ਦੀ ਉਮਰ ਦੇ ਵਿੱਚ ਵੀ ਦਰਸ਼ਨ ਹੋ ਗਏ ਮਹਾਰਾਜ ਦੇ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਬਖਸ਼ਿਸ਼ ਕੀਤੀ ਵੀ ਇੱਥੇ ਪਹੁੰਚ ਗਏ ਹੋ। ਤਾਂ ਇਹ ਅਦਭੁਤ ਨਜ਼ਾਰਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਗੁਰੂ ਸਾਹਿਬ ਦੀ ਪਾਵਨ ਛੋਹ ਪ੍ਰਾਪਤ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਬਾਲ ਅਵਸਥਾ 'ਚ ਗੰਗਾ ਕਿਨਾਰੇ ਗੁਰੂ ਸਾਹਿਬ ਚੋਜਾ ਕਰਦੇ ਸਨ, ਔਰ ਗੁਰਦੁਆਰਾ ਕੰਗਣ ਘਾਟ ਜਿੱਥੇ ਜੋ ਵੀ ਕੋਈ ਇੱਥੇ patna sahib ਪਹੁੰਚਦਾ ਹੈ ਉਹ ਇਸ ਸਥਾਨ ਤੇ ਆ ਕੇ ਦਰਸ਼ਨ ਜ਼ਰੂਰ ਕਰਦਾ ਹੈ ਔਰ ਬੇਹੱਦ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦਾ ਹੈ ਕਿ ਗੁਰੂ ਸਾਹਿਬ ਦੀ ਇਸ ਪਾਵਨ ਧਰਤੀ ਦੇ ਦਰਸ਼ਨਾਂ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Patna Sahib.